ਤਿਲਕ ਜੰਜੂ ਦੇ ਰਾਖੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ 19 ਜੂਨ ਸਨ 1665 ਈਸਵੀ ਨੂੰ ਰਾਜਾ ਦੀਪ ਚੰਦ ਦੀ ਰਾਣੀ ਚੰਪਾ ਦੇ ਪਾਸੋਂ ਚੱਕ ਮਾਤਾ ਨਾਨਕੀ ਭਾਵ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਮੁੱਲ ਖਰੀਦ ਕੇ ਵਸਾਉਣਾ ਕੀਤਾ। ਇਸੇ ਹੀ ਧਰਤ ਸੁਹਾਵੀ ਤੇ 1699 ਦੀ ਵਿਸਾਖੀ ਵਾਲੇ ਦਿਨ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਸਮੁੱਚੇ ਖਾਲਸੇ ਪੰਥ ਨੂੰ anandpur sahib ਦਾ ਵਾਸੀ ਹੋਣ ਦਾ ਮਾਣ ਬਖਸ਼ਿਆ। anandpur sahib ਦੀ ਧਰਤ ਸੁਹਾਵੀ ਦੀ ਸੁਰੱਖਿਆ ਲਈ ਗੁਰੂ ਸਾਹਿਬ ਨੇ ਪੰਜ ਕਿਲ੍ਹਿਆਂ ਦਾ ਨਿਰਮਾਣ ਕਰਵਾਇਆ ਤੇ ਸਿੱਖ ਇਤਿਹਾਸ ਦੇ ਵਿੱਚ ਇਹਨਾਂ ਪੰਜਾਂ ਕਿਲ੍ਹਿਆਂ ਦੀ ਇੱਕ ਵਿਸ਼ੇਸ਼ ਮਹੱਤਤਾ ਹੈ। ਦਰਿਆ ਸਤਲੁਜ ਤੇ ਸ਼ਿਵਾਲਿਕ ਦੀਆਂ ਪਹਾੜੀਆਂ ਦਰਮਿਆਨ ਕੁਦਰਤੀ ਨਜ਼ਾਰਿਆਂ ਭਰਪੂਰ ਬਹੁਤ ਹੀ ਰਮਣੀਕ ਮਨ ਲੁਭਾਉਣਾ ਦ੍ਰਿਸ਼ ਹੈ ਖਾਲਸੇ ਦੀ ਸਾਜਨਾ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਦਾ। ਇਸ ਪਵਿੱਤਰ ਧਰਤੀ ਤੇ ਹੀ ਨੌਵੇਂ ਗੁਰਦੇਵ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਬਾਲ ਗੋਬਿੰਦ ਰਾਏ ਦਾ ਪਹਿਲੀ ਵਾਰ ਮਿਲਾਪ ਹੋਇਆ। ਔਰੰਗਜ਼ੇਬ ਦੀ ਜ਼ੁਲਮੋ ਸਿਤਮ ਦੇ ਸਤਾਏ ਹੋਏ ਕਸ਼ਮੀਰੀ ਪੰਡਤ ਆਪਣੇ ਧਰਮ ਦੀ ਰੱਖਿਆ ਵਾਸਤੇ ਫਰਿਆਦੀ ਬਣ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਰਬਾਰ ਵਿੱਚ ਇੱਥੇ ਹੀ ਹਾਜ਼ਰ ਹੁੰਦੇ ਹਨ। ਇਸ ਇਤਿਹਾਸਕ ਅਸਥਾਨ ਤੋਂ ਬਾਲ ਗੋਬਿੰਦ ਰਾਏ ਆਪਣੇ ਗੁਰੂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਧਰਮ ਰੱਖਿਆ ਤੇ ਧਾਰਮਿਕ ਸੁਤੰਤਰਤਾ ਵਾਸਤੇ 1675 ਈਸਵੀ 'ਚ ਕੁਰਬਾਨੀ ਦੇਣ ਲਈ ਤੋਰਦੇ ਹਨ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ 9 ਸਾਲ ਦੀ ਉਮਰ 'ਚ ਦਸਵੇਂ ਨਾਨਕ ਦੇ ਰੂਪ 'ਚ ਗੁਰਗੱਦੀ ਤੇ ਬਿਰਾਜਮਾਨ ਵੀ ਇਸੇ ਸੁਹਾਵੀ ਧਰਤੀ ਤੇ ਹੁੰਦੇ ਹਨ। ਗੁਰੂ ਗੋਬਿੰਦ ਸਿੰਘ ਜੀ ਆਪਣੀ ਸੰਸਾਰਿਕ ਯਾਤਰਾ ਦਾ ਵੱਡਾ ਹਿੱਸਾ ਇੱਥੇ ਹੀ ਅਲੌਕਿਕ ਦੈਵੀ ਮਿਸ਼ਨ ਦੀ ਪੂਰਤੀ ਪ੍ਰਾਪਤੀ ਵਾਸਤੇ ਗੁਜ਼ਾਰਦੇ ਸਨ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਸੀਸ ਦਾ ਸੰਸਕਾਰ ਵੀ ਇਸ ਮਹਾਨ ਧਰਤ ਸੁਹਾਵੀ ਤੇ ਕੀਤਾ ਗਿਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭੰਗਾਣੀ ਯੁੱਧ ਜਿੱਤਣ ਉਪਰੰਤ ਚੱਕ ਮਾਤਾ ਨਾਨਕੀ ਆਏ ਤਾਂ ਯੁੱਧ ਦ੍ਰਿਸ਼ਟੀ ਨੂੰ ਸਨਮੁਖ ਰੱਖਦਿਆਂ 30 ਮਾਰਚ 1689 ਨੂੰ ਆਨੰਦਗੜ੍ਹ ਸਾਹਿਬ ਨਾਮ ਦੇ ਕਿਲ੍ਹੇ ਦਾ ਨਿਰਮਾਣ ਕਰਵਾਇਆ, ਜਿਸ ਤੋਂ anandpur sahib ਦਾ ਨਾਂ ਜਗਤ ਪ੍ਰਸਿੱਧ ਹੋਇਆ। ਪਹਾੜੀ ਤੇ ਮੁਗਲ ਹਾਕਮ ਕਈ ਵਾਰ ਸ਼੍ਰੀ ਅਨੰਦਪੁਰ ਸਾਹਿਬ ਤੇ ਹਮਲਾਵਰ ਹੁੰਦੇ ਰਹੇ।
anandpur sahib ਦੀ ਇਹ ਜਿਹੜੀ ਧਰਤੀ ਹੈ, ਭਾਵੇਂ ਚੰਪਾ ਰਾਣੀ ਨੇ ਇਹ ਚਾਰ ਪਿੰਡ ਗੁਰੂ ਸਾਹਿਬ ਨੂੰ ਭੇਟਾ ਕੀਤੇ, ਪਰ ਗੁਰੂ ਸਾਹਿਬ ਨੇ ਕਿਹਾ ਨਹੀਂ, ਸਾਨੂੰ ਪਟਾ ਲਿਖ ਦਿਓ। ਕੋਈ 70,000 ਕਹਿੰਦਾ, ਕੋਈ 1.25 ਲੱਖ ਕਹਿੰਦਾ, ਉਹ ਮੁੱਲ ਵੀ ਤਾਰਿਆ। ਤੇ ਇਸ ਧਰਤੀ ਦੀ ਮਹਾਨਤਾ ਇਹ ਹੈ ਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਮੁੱਲ ਖਰੀਦੀ ਹੋਈ ਧਰਤੀ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਵਰੋਸਾਈ ਧਰਤੀ ਹੈ ਤੇ ਖਾਲਸੇ ਦੀ ਜਨਮ ਭੂਮੀ ਹੈ। ਦੋ ਜਗ੍ਹਾ ਅੰਮ੍ਰਿਤ ਪ੍ਰਗਟ ਕੀਤਾ ਹੈ, ਸ੍ਰੀ ਅੰਮ੍ਰਿਤਸਰ ਸਾਹਿਬ, ਉਹ ਵੀ ਜਿਹੜੀ ਹੈ ਮੁੱਲ ਖਰੀਦੀ ਹੋਈ ਧਰਤੀ ਹੈ, ਤੇ anandpur sahib ਦੀ ਵੀ ਧਰਤੀ ਜਿਹੜੀ ਹੈ ਉਹ ਮੁੱਲ ਖਰੀਦੀ ਹੋਈ ਧਰਤੀ ਹੈ। anandpur sahib ਦੀਆਂ ਸਭ ਤੋਂ ਵੱਡੀ ਭੂਗੋਲਿਕ ਸਥਿਤੀ ਜਿਹੜੀ ਇਹ ਹੈ ਕਿ ਇੱਕ ਪਾਸੇ ਦਰਿਆ ਵਗਦਾ ਹੈ, ਇੱਕ ਪਾਸੇ ਪਹਾੜ ਨੇ ਉੱਚੇ ਉੱਚੇ, ਤੇ ਇਸ ਰਮਣੀਕ ਸਥਾਨ ਨੂੰ ਰਾਣੀ ਚੰਪਾ ਦੀ ਬੇਨਤੀ ਮੰਨ ਕੇ, ਬਿਲਾਸਪੁਰ ਵਾਲੀ ਰਾਣੀ ਦੀ, ਕਿ ਮਹਾਰਾਜ ਜੀ ਮੈਨੂੰ ਪਤਾ ਲੱਗਾ ਹੈ ਤੁਸੀਂ ਦੁਆਬੇ ਵਿੱਚ ਜਾਂ ਬਾਂਗਰ ਵਿੱਚ ਨਵਾਂ ਸ਼ਹਿਰ ਵਸਾਉਣ ਲੱਗੇ ਹੋ, ਪਰ ਤੁਸੀਂ ਇੱਥੇ ਹੀ ਵਸਾਓ। ਰਾਣੀ ਚੰਪਾ ਦਾ ਪ੍ਰੇਮ ਦੇਖ ਕੇ ਇਹ ਚਾਰੇ ਪਿੰਡ ਮਹਾਰਾਜ ਜੀ ਨੇ ਕਬੂਲ ਕੀਤੇ, ਪਰ ਨਾਲ ਹੀ ਉਹਨਾਂ ਨੂੰ ਕਿਹਾ ਕਿ ਆਪਾਂ ਇਹਨਾਂ ਦੀ ਭੇਟਾ ਤਾਰ ਦਈਏ, ਪਟਾ ਲਿਖ ਦਈਏ, ਕੱਲ੍ਹ ਨੂੰ ਆਉਣ ਵਾਲੀ ਪੀੜ੍ਹੀ ਤੁਹਾਡੀ ਕੋਈ ਵੀ ਹੱਕ ਸ਼ੁਬਾ ਕਰ ਸਕਦੀ ਹੈ ਇਹਦੇ ਤੇ। ਤੇ ਇਹ ਜੰਗ ਯੁੱਧ ਵਾਸਤੇ ਵੀ ਬਹੁਤ ਵਧੀਆ ਧਰਤੀ ਸੀ, ਭਜਨ ਕਰਨ ਵਾਸਤੇ ਵੀ ਇਹ ਬਹੁਤ ਵਧੀਆ ਧਰਤੀ ਸੀਗੀ।
1665 ਈਸਵੀ ਨੂੰ ਧੰਨ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਬਿਲਾਸਪੁਰ ਦੇ ਰਾਜੇ ਤੋਂ ਇਹ ਜ਼ਮੀਨ ਖੁਦ ਖਰੀਦ ਕੇ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਸਥਾਪਨਾ ਕੀਤੀ ਸੀ। ਇਹਦਾ ਮੁੱਢਲਾ ਨਾਮ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਆਪਣੀ ਸਤਿਕਾਰਯੋਗ ਮਾਤਾ, ਮਾਤਾ ਨਾਨਕੀ ਜੀ ਦੇ ਨਾਮ ਉੱਪਰ ਚੱਕ ਨਾਨਕੀ ਰੱਖਿਆ ਸੀ ਔਰ ਬਾਅਦ ਵਿੱਚ ਇਸ ਦਾ ਨਾਮ ਬਦਲ ਕੇ anandpur sahib ਕੀਤਾ ਗਿਆ ਸੀ। ਇਸ ਦੀ ਇਤਿਹਾਸਕ ਮਹੱਤਤਾ ਬਹੁਤ ਵੱਡੀ ਹੈ। ਜੇ ਤੁਸੀਂ ਭੂਗੋਲਿਕ ਸਥਿਤੀ ਨਾਲ anandpur sahib ਨੂੰ ਵੇਖੋਗੇ ਤਾਂ ਇਸ anandpur sahib ਦੇ ਤਿੰਨ ਪਾਸੇ ਪਹਾੜੀਆਂ ਦੇ ਨਾਲ ਘਿਰੀ ਹੋਈ ਦੂਣ ਹੈ, ਚੌਥੇ ਪਾਸੇ ਇਸ ਦੇ ਸਤਲੁਜ ਦਰਿਆ ਹੈ। ਜੇ ਅਸੀਂ ਇਤਿਹਾਸਕ ਫੌਜੀ ਦ੍ਰਿਸ਼ਟੀ ਨਾਲ ਵੇਖੀਏ ਤਾਂ ਦੁਨੀਆ ਦੇ ਵਿੱਚ ਸਭ ਤੋਂ ਸੁਰੱਖਿਅਤ ਥਾਂ ਜਿਹੜੀ ਫੌਜੀ ਹਮਲਿਆਂ ਤੋਂ ਸੁਰੱਖਿਅਤ ਰੱਖਣ ਵਾਲੀ ਉਹ ਸ਼੍ਰੀ ਅਨੰਦਪੁਰ ਸਾਹਿਬ ਹੈ, ਕਿਉਂਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਆਉਣ ਵਾਲੇ ਸਮੇਂ ਦੇ ਭਵਿੱਖ ਨੂੰ ਜਾਣਦਿਆਂ ਹੋਇਆਂ ਇਸ ਸਥਾਨ ਦੀ ਚੋਣ ਕਰਨੀ, ਇਹ ਉਹਨਾਂ ਦੀ ਜਿਹੜੀ ਸੀ ਦੂਰਅੰਦੇਸ਼ੀ ਅਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਜਿਹੜਾ ਜੰਗੀ ਤਜਰਬਾ ਸੀ ਉਹ ਇਸ anandpur sahib ਨੂੰ ਵਸਾਉਣ ਦੀ ਮਹਾਨਤਾ ਨੂੰ ਉਹ ਪ੍ਰਗਟ ਕਰਦਾ ਹੈ।
ਔਰ ਉਸ ਤੋਂ ਪਿੱਛੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਪਾਸ ਇੱਥੇ ਹੀ ਕਸ਼ਮੀਰੀ ਪੰਡਤਾਂ ਨੇ ਆ ਕੇ ਪੁਕਾਰ ਕੀਤੀ ਔਰ ਉਸ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਸਤਿਗੁਰੂ ਪਾਤਸ਼ਾਹ ਜੀ ਨੇ ਤਿਲਕ ਜੰਜੂ ਦੀ ਰੱਖਿਆ ਕਰਦਿਆਂ ਹੋਇਆਂ ਦਿੱਲੀ ਦੇ ਵਿੱਚ ਆਪਣੀ ਸ਼ਹਾਦਤ ਦੇ ਕੇ ਤੇ ਇਸ ਧਰਮ ਦੀ ਰੱਖਿਆ ਕੀਤੀ ਸੀ। ਗੁਰੂ ਤੇਗ ਬਹਾਦਰ ਜੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮਨ ਦੇ ਵਿੱਚ ਇਹ ਸੰਕਲਪ ਲਿਆ ਕਿ ਮੈਂ ਇੱਕ ਐਸਾ ਪੰਥ, ਇੱਕ ਐਸਾ ਜਿਹੜਾ ਸੀ ਉਹ ਧਰਮ ਸਾਜਾਂਗਾ ਕਿ ਜਿਹੜਾ ਦੁਨੀਆ ਦੇ ਵਿੱਚ ਇੱਕ ਵਿਲੱਖਣ ਔਰ ਗੌਰਵਮਈ ਆਪਣਾ ਇਤਿਹਾਸ ਰੱਖੇ। ਉਹ ਸੰਕਲਪ ਨੂੰ ਲੈ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕਾਫੀ ਲੰਮਾ ਸਮਾਂ ਇਹ ਤੇ ਵਿਚਾਰ ਵਿਮਰਸ਼ ਕਰਨ ਤੋਂ ਬਾਅਦ ਫਿਰ ਅਖੀਰ 1699 ਵਿਸਾਖੀ ਵਾਲੇ ਦਿਨ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੀ ਧਰਤੀ ਦੇ ਉੱਪਰ ਸਿੱਖ ਧਰਮ ਦੀ, ਖਾਲਸਾ ਪੰਥ ਦੀ ਸਥਾਪਨਾ ਕੀਤੀ। ਖਾਲਸਾ ਪੰਥ ਦੀ ਸਥਾਪਨਾ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਜਿੱਥੇ ਮੁਗਲੀਆ ਹਕੂਮਤ ਵੈਰ ਕਰਦੀ ਕਰਦੀ ਸੀ, ਉੱਚ ਜਾਤੀਆਂ ਦੇ ਹਿੰਦੂ ਘਰਾਣੇ ਵੀ ਸਤਿਗੁਰੂ ਮਹਾਰਾਜ ਜੀ ਨੂੰ ਨਫ਼ਰਤ ਨਾਲ ਦੇਖਣ ਲੱਗੇ। ਇਤਿਹਾਸ ਵਿੱਚ ਐਸਾ ਜ਼ਿਕਰ ਮਿਲਦਾ ਹੈ ਕਿ ਉਹਨਾਂ ਰਾਜਪੂਤ ਰਾਜਿਆਂ ਨੇ ਵੱਖਰਾ ਅੰਮ੍ਰਿਤ, ਵੱਖਰੇ ਲੰਗਰ ਦੀ ਸ਼ਰਤ ਰੱਖੀ ਸੀ, ਜੋ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਨਾ ਮਨਜ਼ੂਰ ਕੀਤੀ, ਜਿਸ ਕਰਕੇ anandpur sahib ਇੱਕ ਫੌਜੀ ਕੇਂਦਰ ਬਣਨਾ ਸ਼ੁਰੂ ਹੋ ਗਿਆ। ਔਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਸਤਿਕਾਰਯੋਗ ਦਾਦਾ ਧੰਨ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਨਕਸ਼ੇ ਕਦਮਾਂ ਤੇ ਚੱਲਦਿਆਂ ਹੋਇਆਂ ਪੰਥ ਨੂੰ, ਕੌਮ ਦੇ ਅੰਦਰ ਇੱਕ ਸੰਦੇਸ਼ ਪਹੁੰਚਾਇਆ ਕਿ ਹੁਣ ਜਿੱਥੋਂ ਵੀ ਕੋਈ ਗੁਰੂ ਕਾ ਸਿੱਖ ਆਉਂਦਾ ਹੈ, ਉਹ ਗੁਰੂ ਘਰ ਲਈ ਕੀਮਤੀ ਹੋਰ ਭੇਟਾ ਨਾ ਲਿਆਵੇ, ਉਹ ਆਪਣੇ ਗੁਰੂ ਘਰ ਲਈ ਕੀਮਤੀ ਤੋਂ ਕੀਮਤੀ ਸ਼ਾਸਤਰ, ਘੋੜਾ ਤੇ ਨੌਜਵਾਨੀ ਭੇਟ ਕਰੇ, ਜਿਸ ਦੇ ਨਾਲ ਗੁਰੂ ਘਰ ਦੇ ਅੰਦਰ, anandpur sahib ਦੇ ਅੰਦਰ ਫੌਜੀ ਸ਼ਾਸਤਰਾਂ ਦਾ, ਘੋੜਿਆਂ ਦਾ ਤੇ ਸਿੱਖ ਫੌਜਾਂ ਦਾ ਇੱਕ ਵੱਡਾ ਕੇਂਦਰ ਸਥਾਪਿਤ ਹੋ ਗਿਆ, ਜਿਸ ਤੋਂ ਪਰੇਸ਼ਾਨ ਹੋ ਕੇ ਮੁਗਲੀਆ ਹਕੂਮਤ ਔਰੰਗਜ਼ੇਬ ਦੇ ਹੁਕਮਾਂ ਦੇ ਉੱਪਰ ਪਹਿਲਾਂ ਪਹਾੜੀ ਰਾਜਿਆਂ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਨਿੱਕੀਆਂ ਮੋਟੀਆਂ ਝੜਪਾਂ ਹੁੰਦੀਆਂ ਰਹੀਆਂ। ਫਿਰ ਕੁਝ ਸਮੇਂ ਬਾਅਦ ਮਾਤਾ ਜੀ ਦੇ ਕਹਿਣ ਦੇ ਉੱਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ anandpur sahib ਦਾ ਤਿਆਗ ਵੀ ਕੀਤਾ, ਇੱਥੋਂ ਪਾਉਂਟਾ ਸਾਹਿਬ ਚਲੇ ਗਏ।
ਇਸੇ ਹੀ ਧਰਤੀ ਤੇ ਮਸੰਦ ਪ੍ਰਥਾ ਨੂੰ ਸਮਾਪਤ ਕਰ ਸਿੱਖ ਸੰਗਤਾਂ ਨੂੰ ਸਿੱਧਾ ਗੁਰੂ ਪੰਥ ਨਾਲ ਜੋੜਿਆ ਗਿਆ। ਇਸ ਪਵਿੱਤਰ ਅਸਥਾਨ ਤੇ ਕਈ ਵਾਰ ਪਾਪ ਦੀਆਂ ਹਨੇਰੀਆਂ ਝੁੱਲੀਆਂ, ਝੱਖੜ ਆਏ, ਘੇਰਾਬੰਦੀਆਂ ਹੋਈਆਂ ਤੇ ਯੁੱਧ ਲੜੇ ਗਏ, ਪਰ ਹਰ ਵਾਰ ਸਿੱਖ ਆਪਣੇ ਆਪ ਨੂੰ ਅਨੰਦਪੁਰੀ ਦਾ ਵਾਸੀ ਹੋਣ ਦਾ ਮਾਣ ਮਹਿਸੂਸ ਕਰਦਾ ਰਿਹਾ।